ਖਤਰੇ ਦੀ ਘੰਟੀ Punjab ਵਾਸਤੇ। ਕਈ ਸੂਬਿਆਂ ਦੇ ਵਿੱਚ ਸ਼ਹਿਰ ਅਜਿਹੇ ਨੇ ਜਿਨ੍ਹਾਂ ਦੇ ਉੱਤੇ ਖਤਰਾ ਮੰਡਰਾ ਗਿਆ ਹੈ। ਖਤਰਾ ਹੈ ਪਾਣੀ ਦੇ ਸੰਕਟ ਦਾ, ਜਿਹਦੇ ਵਿੱਚ ਪਹਿਲਾਂ ਵੀ ਵਿਧਾਨ ਸਭਾ 'ਚ ਵੀ ਚਰਚਾ ਹੋਈ ਹੈ ਕਿ ਕਈ ਥਾਵਾਂ ਦੇ ਉੱਤੇ ਪਾਣੀ ਡਾਰਕ ਜ਼ੋਨ ਦੇ ਵਿੱਚ ਜਾ ਚੁੱਕਿਆ ਹੈ। ਗੱਲ Punjab ਦੀ ਕੀਤੀ ਜਾਵੇ ਤਾਂ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਮੋਹਾਲੀ ਤੇ ਪਟਿਆਲਾ ਵਾਸਤੇ ਖਤਰੇ ਦੀ ਘੰਟੀ ਆ। ਪਾਣੀ ਵੇਸਟ ਕਰਨਾ ਬੰਦ ਕਰ ਦਈਏ ਆਪਾਂ। ਖਤਰੇ ਦੀ ਘੰਟੀ Punjab ਵਾਸਤੇ। ਕਈ ਸੂਬਿਆਂ ਦੇ ਵਿੱਚ ਸ਼ਹਿਰ ਅਜਿਹੇ ਨੇ ਜਿਨ੍ਹਾਂ ਦੇ ਉੱਤੇ ਖਤਰਾ ਮੰਡਰਾ ਗਿਆ ਹੈ। ਖਤਰਾ ਹੈ ਪਾਣੀ ਦੇ ਸੰਕਟ ਦਾ, ਜਿਹਦੇ ਵਿੱਚ ਪਹਿਲਾਂ ਵੀ ਵਿਧਾਨ ਸਭਾ 'ਚ ਵੀ ਚਰਚਾ ਹੋਈ ਹੈ ਕਿ ਕਈ ਥਾਵਾਂ ਦੇ ਉੱਤੇ ਪਾਣੀ ਡਾਰਕ ਜ਼ੋਨ ਦੇ ਵਿੱਚ ਜਾ ਚੁੱਕਿਆ ਹੈ, ਪਰ ਸਾਡੇ ਲੋਕ ਅਜੇ ਵੀ ਨਹੀਂ ਸੰਭਲ ਰਹੇ। ਪਾਣੀ ਅਜਾਈਂ ਜਾਣ ਦਿੰਦੇ ਨੇ, ਸਵੇਰੇ ਸੜਕਾਂ ਧੋਈ ਜਾਣਗੇ, ਫਰਸ਼ਾਂ ਧੋਈ ਜਾਣਗੇ। ਪਾਈਪ ਪਹਿਲਾਂ ਤਾਂ ਕਿਤੇ ਸਿਰਫ ਟੂਟੀਆਂ ਦੇ ਉੱਤੇ ਕੰਮ ਹੁੰਦਾ ਸੀ, ਅੱਜ ਕੱਲ੍ਹ ਤਾਂ ਸਮਰਸੀਬਲ ਦੇ ਨਾਲ, ਪ੍ਰੈਸ਼ਰ ਦੇ ਨਾਲ ਸਾਰਾ ਕੁਝ ਧੁਆਈ ਵਾਲਾ ਕੰਮ ਚੱਲ ਰਿਹਾ ਹੈ। ਤੇ ਗੱਲ Punjab ਦੀ ਕੀਤੀ ਜਾਵੇ ਤਾਂ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਮੋਹਾਲੀ ਤੇ ਪਟਿਆਲਾ ਵਾਸਤੇ ਖਤਰੇ ਦੀ ਘੰਟੀ ਆ। ਪਾਣੀ ਵੇਸਟ ਕਰਨਾ ਬੰਦ ਕਰ ਦਈਏ ਆਪਾਂ। ਸਰਕਾਰ ਵਿਧਾਨ ਸਭਾ 'ਚ ਚਰਚਾ ਕਰਦੀ ਆ, ਪਰ ਕਿੰਨਿਆਂ ਕੁ ਦੇ ਚਲਾਨ ਹੁੰਦੇ ਨੇ, ਕਿੰਨੇ ਕੁ ਲੋਕਾਂ ਨੂੰ ਤੁਸੀਂ ਨਸੀਹਤ ਦੇ ਦਿੱਤੀ, ਕਿੰਨਿਆਂ ਕੁ ਨੂੰ ਜੁਰਮਾਨਾ ਲਾ ਦਿੱਤਾ, ਕਿੰਨਿਆਂ ਕੁ ਨੂੰ ਨੋਟੀਫਿਕੇਸ਼ਨ ਭੇਜ ਤੇ, ਇਹ ਵੀ ਜਵਾਬ ਦੇਣਾ ਪਵੇਗਾ।
ਭਾਰਤ ਦੇ ਇੱਕੀ ਸ਼ਹਿਰਾਂ ਦੇ ਵਿੱਚ ਤੁਸੀਂ ਹੈਰਾਨ ਹੋਵੋਗੇ, ਚਾਰ Punjab ਦੇ ਨੇ।
ਹੂੰ।
ਜਿਹੜਾ ਕਿ ਰਿਪੋਰਟ ਆਈ ਹੈ, ਹੁਣ ਤਾਜ਼ੀ ਰਿਪੋਰਟ ਆਈ ਹੈ ਪਾਣੀ ਦੇ ਸੰਕਟ ਉੱਤੇ। ਬੰਗਲੌਰ ਦੇ ਵਿੱਚ ਬਾਰਿਸ਼ ਦੇ ਪਾਣੀ ਨਾਲ ਕੰਮ ਸਾਰਦੇ ਆ ਉਹ।
ਹੂੰ।
ਬਾਰਿਸ਼ ਦਾ ਪਾਣੀ ਜਮ੍ਹਾਂ ਕਰ ਲਏ ਕਰ ਲੈਂਦੇ ਆ, ਝੀਲਾਂ ਦੀ ਹੈਗੀਆਂ ਉੱਥੇ ਨੇ, ਉਹ ਝੀਲਾਂ ਦਾ ਪਾਣੀ ਬਸ ਸੋਧ ਕੇ ਲੋਕਾਂ ਨੂੰ ਦਿੰਦੇ ਆ ਫਿਰ ਉਹ।
ਹੂੰ।
ਇਹ ਬੰਗਲੌਰ 'ਚ ਚੱਲਦਾ ਕੰਮ, ਹੋਰ ਕਈ ਥਾਵਾਂ ਤੇ ਚੱਲਦਾ, ਬੰਗਲੌਰ 'ਚ ਖਾਸ ਕਰਕੇ। ਤੇ ਬੰਗਲੌਰ ਦੇ ਵਿੱਚ ਪਾਣੀ ਦਾ ਸੰਕਟ ਚੱਲ ਰਿਹਾ ਇਸ ਟਾਈਮ। ਸੀਐਮ ਨੂੰ ਵੀ ਟੈਂਕਰ ਦੀ ਉਡੀਕ ਕਰਨੀ ਪੈਂਦੀ ਆ ਪਾਣੀ ਦੇ, ਕਿ ਪਾਣੀ ਆਵੇਗਾ ਟੈਂਕਰ, ਮੁੱਖ ਮੰਤਰੀ ਨੂੰ ਵੀ। ਇਹ ਹਾਲ ਚੱਲ ਰਿਹਾ ਬੰਗਲੌਰ ਦੇ ਵਿੱਚ, ਇਹ ਹਾਲ Punjab ਦੇ ਵਿੱਚ ਵੀ ਹੋਣ ਜਾ ਰਿਹਾ। Punjab ਦੇ ਵਿੱਚ ਪਟਿਆਲਾ, ਜਲੰਧਰ, ਲੁਧਿਆਣਾ, ਮੋਹਾਲੀ, ਅੰਮ੍ਰਿਤਸਰ, ਚਾਰ ਪੰਜ ਸ਼ਹਿਰ ਨੇ ਧਰਮਿੰਦਰ ਜੀ।
ਜੀ।
ਚਾਰ ਨਹੀਂ, ਪੰਜ ਸ਼ਹਿਰ ਨੇ। ਇੱਕੀਆਂ ਦੇ ਵਿੱਚੋਂ ਪੰਜ ਸ਼ਹਿਰ ਪੰਜ ਆਬਾਂ ਦੀ ਧਰਤੀ ਦੇ ਨੇ। ਪਾਣੀ ਦੇ ਸੰਕਟ ਦੇ ਵਿੱਚ ਪਾਣੀ ਖਤਮ ਹੋ ਰਿਹਾ। ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਮੋਹਾਲੀ ਤੇ ਪਟਿਆਲਾ। ਰਾਜਸਥਾਨ ਦੇ ਹੈਗੇ ਨੇ ਅਜਮੇਰ ਤੇ ਬੀਕਾਨੇਰ, ਜੋਧਪੁਰ ਤੇ ਜੈਪੁਰ, ਉੱਥੇ ਤਾਂ ਹੋ ਸਕਦੇ ਆ।
ਹੂੰ
ਰਾਜਸਥਾਨ 'ਚ ਤਾਂ ਪਾਣੀ ਘੱਟ ਆ ਨਾ ਜੀ, ਉੱਥੇ ਤਾਂ ਹੋ ਸਕਦੇ ਆ ਪ੍ਰੋਬਲਮ, ਪਰ ਉੱਥੇ Punjab ਵਰਗੇ ਹਰਿਆਣਾ ਵਿੱਚ ਹੈ ਗੁਰੂਗ੍ਰਾਮ ਤੇ ਯਮੁਨਾ ਨਗਰ, ਗੁਜਰਾਤ ਦਾ ਗਾਂਧੀ ਨਗਰ ਜੀ, ਕਰਨਾਟਕ ਦਾ ਬੰਗਲੌਰ ਹੈਗਾ, ਤੇ ਹੋਰ ਸੂਬੇ ਵਿੱਚ ਆਗਰਾ, ਗਾਜ਼ੀਆਬਾਦ, ਇੰਦੌਰ, ਰਤਲਾਮ, ਹੈਦਰਾਬਾਦ, ਚੇਨਈ ਤੇ ਬੈਂਗਲੌਰ।
ਹੂੰ।
ਇਹਨਾਂ ਦੇ ਵਿੱਚ ਪਾਣੀ ਦਾ ਸੰਕਟ ਆ ਗਿਆ, ਪਾਣੀ ਨਹੀਂ ਹੈਗਾ।
ਇਹ ਪਾਣੀ ਟੋਭਿਆਂ ਛੱਪੜਾਂ ਦਾ ਪਾਣੀ ਪੀਣਾ ਪੈਣਾ ਭਾਈ ਸਾਹਿਬ, ਵੀ ਮੀਂਹ ਵਾਲਾ, ਬਾਰਿਸ਼ ਜੇ ਆਵੇਗੀ ਤਾਂ, ਨਹੀਂ ਤਾਂ ਬੁਰਾ ਹਾਲ ਹੋ ਜਾਏਗਾ।
ਹੂੰ
ਅਸੀਂ ਕੀ ਗੱਲ ਕੀ ਗੱਲ ਕਰਦੇ ਹਾਂ? ਅਸੀਂ ਐਮ ਐਸ ਪੀ ਤੇ ਗਰੰਟੀ ਮੰਗ ਰਹੇ ਹਾਂ ਕਿਸਾਨ।
ਹੂੰ
ਅੱਛਾ, ਦੋਸ਼ ਇਹ ਲੱਗਦਾ ਵੀ ਯਾਰ ਤੁਸੀਂ ਡੇਲੀ ਫਲੱਸ਼ਾਂ ਵਿੱਚ ਪਾਣੀ ਪਾਈ ਜਾਂਦੇ ਹੋ, ਖਤਮ ਕਰੀ ਜਾਂਦੇ ਹੋ।
ਹੂੰ
ਜਿਹੜੇ ਸ਼ਹਿਰੀ ਫਲੱਸ਼ਾਂ 'ਚ ਪਾਣੀ ਭਰਦੇ ਨੇ, ਫਲੱਸ਼ਾਂ ਦੇ ਪਾਣੀ ਨੂੰ ਉਹ ਦਸ ਇੰਚ ਦੇ ਬੋਰ ਨਾਲ ਬੁਲਾਉਂਦੇ ਆ।
ਹੂੰ
ਇੱਕ ਦਸ ਇੰਚ ਦਾ, ਇੱਕ ਬਾਰਾਂ ਇੰਚ ਦਾ ਬੋਰ ਦੇ ਪਾਣੀ ਕੱਢਦਾ ਜੀ ਸਮਰਸੀਬਲ ਨਾਲ, ਇਹ ਹੇਠੋਂ ਤਕਰੀਬਨ ਚਾਰ ਪੰਜ ਸੌ ਫੁੱਟ ਤੋਂ ਪਾਣੀ ਕੱਢਦਾ ਜੀ।
ਹੂੰ
ਦੋ ਤਰ੍ਹਾਂ ਦੇ ਹੁੰਦੇ ਆ ਕੰਮ, ਇੱਕ ਤਾਂ ਚਲਿਆ ਗਿਆ ਤੁਹਾਡਾ ਬਿਜਲੀ ਚਲੀ ਗਈ ਤੁਹਾਡੀ, ਇੱਕ ਪਾਣੀ ਜਾ ਰਿਹਾ ਸਾਡਾ।
ਹੂੰ
ਅਸੀਂ ਕਦੇ ਪਾਣੀ ਉੱਤੇ ਗੱਲ ਕਰਦੇ ਆ ਕੋਈ? ਰਾਜੇਵਾਲ ਸਾਹਿਬ ਨੇ ਇੱਕ ਵਾਰੀ ਸ਼ੁਰੂ ਕੀਤਾ ਸੀ ਪਾਣੀ ਦੀ ਗੱਲ ਵੀ ਮੈਂ ਚੰਡੀਗੜ੍ਹ ਕਰੂੰਗਾ ਪ੍ਰੋਟੈਸਟ ਪਾਣੀ ਨੂੰ ਲੈ ਕੇ, ਪਰ ਕੀ ਰਾਜੇਵਾਲ ਸਾਹਿਬ ਪ੍ਰੋਟੈਸਟ ਕਰ ਸਕੇ?
ਹੂੰ ਹੂੰ
ਉਹ ਰੋਕਿਆ ਕਿਹਨਾਂ ਨੂੰ? ਕੌਣ ਲੋਕ ਨੇ ਰੋਕਣ ਵਾਲੇ ਉਹਨੂੰ? ਉਹਨਾਂ ਨੂੰ ਲੱਗਿਆ ਪਤਾ ਵੀ ਯਾਰ ਪੋਲਿਟਿਕਸ ਕੰਮ ਖਰਾਬ ਕਰ ਗਈ ਮੇਰੀ। ਪਾਣੀ ਜੇ ਮੈਂ ਪਾਣੀ ਦੇ ਪ੍ਰੋਟੈਸਟ ਕਰ ਲਿਆ ਤਾਂ ਕਿਸਾਨ ਭਰਾਵਾਂ ਮੇਰੇ ਤੇ ਗੁੱਸੇ ਹੋ ਜਾਣਗੇ,
ਹੂੰ
ਕਿਉਂਕਿ ਪਾਣੀ ਸਾਨੂੰ ਐਮਐਸਪੀ ਮੰਗਣ ਵਾਲੇ ਕਿਸਾਨ ਕੀ ਪਾਣੀ ਦੀ ਰਾਖੀ ਕਰਨ ਦੀ ਗੱਲ ਮੰਗਣਗੇ? ਪਾਣੀ ਖਤਮ ਹੋ ਰਿਹਾ Punjab ਦੇ ਵਿੱਚ। ਕੀ ਕਦੇ ਇਹ ਪ੍ਰੋਟੈਸਟ ਵੀ ਹੋਏਗਾ Punjab ਦੇ ਵਿੱਚ ਵੀ ਪਾਣੀ ਨੂੰ ਬਚਾ ਲਓ Punjab, Punjab ਡੁੱਬ ਗਿਆ Punjab ਪਾਣੀ ਤੋਂ? ਕੀ ਹੋਏਗਾ ਪ੍ਰੋਟੈਸਟ ਪਾਣੀ ਦਾ? ਕੋਈ ਕਿਸਾਨ ਭਰਾ, ਕੋਈ ਕਿਸਾਨ ਜਥੇਬੰਦੀ, ਕੋਈ ਜ਼ਿਮੀਂਦਾਰਾਂ ਜਥੇਬੰਦੀ, ਕੋਈ ਇਹ ਵੀ ਗੱਲ ਕਰੇਗੀ ਕਿ ਪਾਣੀ Punjab ਚੋਂ ਖਤਮ ਹੋ ਰਿਹਾ?
ਹੂੰ
ਕੋਈ ਕਰੇਗੀ ਗੱਲ ਇਦਾਂ? ਨਹੀਂ ਕਰੇਗੀ ਗੱਲ, ਕਿਉਂਕਿ ਉਹਨਾਂ ਦਾ ਉਹਨਾਂ ਦੀ ਪੋਲਿਟਿਕਸ ਇਹਦੇ ਵਿੱਚ ਵੱਸਦੀ ਆ।
ਹੂੰ
ਅਸੀਂ ਜਥੇਬੰਦੀਆਂ ਬਣਾਏ ਬਣੇ ਸੈਂਤੀ ਸੈਂਤੀ ਜਥੇਬੰਦੀਆਂ ਇੱਕ ਪਾਸੇ ਨੇ, ਉੱਨੀ ਇੱਕ ਪਾਸੇ ਨੇ Punjab ਦੀਆਂ।
ਹੂੰ
ਮਤਲਬ ਕਿ ਮੈਨੂੰ ਸਮਝ ਨਹੀਂ ਆਉਂਦੀ ਵੀ ਇੰਨੀਆਂ ਜਥੇਬੰਦੀਆਂ ਕਰ ਕੀ ਕਰਦੀਆਂ ਕੀ ਨੇ।
ਹੂੰ
ਇੱਕ ਹਾਂ ਡੇਲੀ ਇੱਕ ਜਥੇਬੰਦੀ ਬਣਦੀ ਆ, ਡੇਲੀ ਇੱਕ ਜਥੇਬੰਦੀ ਬਣਦੀ ਆ ਵੀ ਮੇਰਾ ਨਹੀਂ ਸੁਣੀ ਗੱਲ, ਮੈਂ ਵੱਖਰਾ ਪ੍ਰਧਾਨ ਬਣ ਜਾਣਾ।
ਹੂੰ
ਆਪਣੀ ਪ੍ਰਧਾਨ ਦਾ ਟੈਗ ਲਗਾਉਣ ਵਾਸਤੇ ਕਿਸਾਨ ਫਿਰਦੇ ਨੇ, ਜਥੇਬੰਦੀਆਂ ਬਣਾਈ ਰੌਲਾ ਪਾਈ ਫਿਰਦੇ ਨੇ।
ਜੀ,
ਪਾਣੀ ਦੇ ਮੁੱਦੇ ਦੀ ਗੱਲ ਕਰਦਾ ਕੋਈ? ਜਿਹੜਾ ਪਾਣੀ ਧੁਰਾ ਪੰਜ ਆਬ ਦੀ ਧਰਤੀ ਤੇ ਪਾਣੀ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five Channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।